ਜੇ ਲੜਾਈ ਲੱਗ ਜਾਂਦੀ ਆ, ਸੰਧੂਰ ਲੱਗਣਾ ਨਹੀਂ ਸੀਗਾ। ਕਿੰਨੀਆਂ ਹੀ ਵਿਧਵਾਵਾਂ ਦੇ ਸਿਰ ਤੇ ਜਿਹੜਾ ਸੰਧੂਰ ਲੱਗਿਆ ਹੋਇਆ ਨਾ, ਉਹ ਲਹਿ ਜਾਣਾ ਸੀਗਾ।
ਆਪਰੇਸ਼ਨ ਸੰਦੂਰ ਨਹੀਂ ਗਲਤ, ਅਸੀਂ ਕਹਿੰਦੇ ਆਪਰੇਸ਼ਨ ਸੰਦੂਰ ਦਾ ਜਿਹੜਾ ਬੇਸ ਹੈ ਉਹ ਗਲਤ ਹੈ ਵੀ ਆਪਰੇਸ਼ਨ ਸੰਦੂਰ ਥਾਈਂ ਲੋਕਾਂ ਨੂੰ ਜੰਗ ਦੇ ਵਿੱਚ ਮੂੰਹ 'ਚ ਧੱਕਿਆ ਜਾ ਰਿਹਾ, ਜਿਹ 'ਚ ਦੋਨੇ ਪਾਸੇ ਲਾਸ਼ਾਂ ਵਿਛ ਰਹੀਆਂ ਨੇ ਤੇ ਲੋਕਾਂ ਦਾ ਨੁਕਸਾਨ ਹੋ ਰਿਹਾ।
ਜਦੋਂ ਕਿ ਆਮ ਬੰਦਾ, ਦੇਖੋ, ਕਿਸਾਨ ਨੇ ਜਾਣਾ ਸੀ, ਕਿਸਾਨ ਨੂੰ ਬਾਰਡਰ ਟੱਪ ਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ, ਹਰਿਆਣੇ ਦੇ ਬਾਰਡਰ ਤੇ ਰੋਕ ਲਿਆ। ਪਰ ਇਹਨਾਂ ਨੇ ਜੋ ਅੱਤਵਾਦੀ ਸੀ, ਅੱਤਵਾਦੀ ਬਾਰਡਰ ਟੱਪ ਕੇ ਆਉਂਦੇ ਆ, ਬੰਦੇ ਮਾਰ ਕੇ ਫੇਰ ਚਲੇ ਜਾਂਦੇ ਆ। ਇੱਥੇ ਫਿਰ ਸਰਕਾਰ ਦੀ ਨਲਾਇਕੀ ਕਹਾਂਗੇ, ਹੋਰ ਕੁਝ ਨਹੀਂ ਹੈ ਜੀ।
ਸਰਕਾਰਾਂ ਵਾਂ ਕਾਰਪੋਰੇਟ ਘਰਾਣੇ ਆ, ਦੋਨੇ ਪਾਸੇ ਲੋਕ ਮਰ ਰਹੇ ਆ, ਸਰਕਾਰਾਂ ਦਾ ਕੁਛ ਨਹੀਂ ਕਹਿਣਾ। ਇਸ ਕਰਕੇ ਅਸੀਂ ਨਿਹੱਕੀ ਜੰਗ ਦੇ ਖਿਲਾਫ ਅੱਜ ਮੁਜ਼ਾਹਰਾ ਕਰ ਰਹੇ ਆ ਸਾਰੀਆਂ ਜਥੇਬੰਦੀਆਂ ਵੀ ਇਹ ਜੰਗ ਬੰਦ ਕੀਤੀ ਜਾਵੇ।
ਦੇਖੋ, ਜੋ ਹਮਲਾ ਹੋਇਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਪਰ ਉਸ ਤੋਂ ਪ੍ਰਤੀ ਜੋ ਵੀ ਹੋਇਆ ਦੋਨਾਂ ਦੇਸ਼ਾਂ ਦੇ ਵਿੱਚ, ਉਸ ਤੇ ਸਾਨੂੰ ਚਿੰਤਾ ਹੈ ਕਿ ਇੱਕ ਭਰਾ ਮਾਰੂ ਜੰਗ ਹੈ, ਇਹ ਬੰਦ ਹੋਣੀ ਚਾਹੀਦੀ ਹੈ।
ਸਾਡੇ ਜਿਹੜੇ ਬਾਲ ਬੱਚੇ ਆ, ਜਿਹੜੇ ਮਤਲਬ ਬਾਰਡਰਾਂ ਤੇ ਬੈਠੇ ਆ ਜਾਂ ਬਾਰਡਰਾਂ ਦੀ ਲੜਾਈ ਲੜਨਗੇ, ਉਹਨਾਂ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਵਾ, ਕਿੰਨੀਆਂ ਵਿਧਵਾਵਾਂ ਹੋ ਜਾਣਗੀਆਂ।
ਭਾਰਤ ਤੇ ਪਾਕਿਸਤਾਨ ਦੇ ਹਾਕਮ ਲੋਕਾਂ ਉੱਪਰ ਭਰਾ ਮਾਰੂ ਜੰਗ ਥੋਪ ਰਹੇ ਨੇ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਅਸੀਂ ਅਮਨ ਚਾਹੁੰਦੇ ਹਾਂ ਤੇ ਜੰਗ ਦਾ ਵਿਰੋਧ ਕਰਦੇ ਹਾਂ।
ਦੇ ਦਿਓ, ਜਿਹੜਾ ਹਮਲਾ ਹੋਇਆ ਵਾ ਦੋ ਦੇਸ਼ਾਂ ਵਿੱਚ ਤਣਾਅ ਮਾਹੌਲ ਹੈ।
ਮਾੜੀ ਗੱਲ ਆ ਜੀ, ਜੋ ਸਰਕਾਰਾਂ ਵਾਂ ਕਾਰਪੋਰੇਟ ਘਰਾਣੇ ਆ, ਦੋਨੇ ਪਾਸੇ ਲੋਕ ਮਰ ਰਹੇ ਆ, ਸਰਕਾਰਾਂ ਦਾ ਕੁਛ ਨਹੀਂ ਕਹਿਣਾ। ਇਸ ਕਰਕੇ ਅਸੀਂ ਨਿਹੱਕੀ ਜੰਗ ਦੇ ਖਿਲਾਫ ਅੱਜ ਮੁਜ਼ਾਹਰਾ ਕਰ ਰਹੇ ਆ ਸਾਰੀਆਂ ਜਥੇਬੰਦੀਆਂ ਵੀ ਇਹ ਜੰਗ ਬੰਦ ਕੀਤੀ ਜਾਵੇ।
ਸਰ, ਹੋਰ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਸੁਹਾਗ ਮਿਟ ਗਏ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪਰੇਸ਼ਨ ਸਿੰਦੂਰ ਚਲਾਇਆ, ਸੁਹਾਗ ਮਿਟ ਗਏ ਲੋਕ ਕਈਆਂ ਦੇ।
ਇਹ ਸਰਕਾਰ ਦੀਆਂ ਨੀਤੀਆਂ ਮਾੜੀਆਂ ਜੀ, ਮਰ ਰਹੇ ਆ ਲੋਕ, ਮਰ ਰਹੇ ਆ, ਦੋਨੇ ਪਾਸੇ ਲੋਕ ਮਰ ਰਹੇ ਆ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਮਾੜੀਆਂ ਜੀ। ਕਹਿੰਦੇ ਜਿਹੜੀ ਨੱਕੀ ਜੰਗ ਆ ਬੰਦ ਕੀਤੀ ਜਾਵੇ, ਲੋਕ ਲਹਿਰ ਤੇਜ਼ ਕੀਤੀ ਜਾਵੇ।
ਸਰ, ਕੀ ਨਾਮ ਹੈ ਤੁਹਾਡਾ?
ਰਾਜਿੰਦਰ ਸਿੰਘ।
ਰਜਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਆਪਰੇਸ਼ਨ ਸਿੰਦੂਰ ਨੂੰ ਅੱਤਵਾਦੀ ਦੇ ਖਿਲਾਫ?
ਆਪਰੇਸ਼ਨ ਸੰਦੂਰ ਇੱਕ ਸਰਕਾਰਾਂ ਦਾ ਗਿਣੀ ਮਿੱਥੀ ਸਾਜ਼ਿਸ਼ ਹੈ। ਇਹ ਵੀ ਮਾੜੀ ਗੱਲ ਹੈ ਵੀ ਪਹਿਲਗਾਮ 'ਚ ਜਿਹੜਾ ਹੋਇਆ, ਅਸੀਂ ਉਹਦੀ ਘਟਨਾ ਦੀ ਨਿੰਦਾ ਕਰਦੇ ਹਾਂ, ਪਰ ਜਿੰਨਾ ਚਿਰ ਇਹ ਇੱਕ ਦੂਜੇ ਇੱਕ ਦੂਜੇ ਪ੍ਰਤੀ ਜਿਹੜੀ ਹੈਗੀ ਜਿਹੜੀ ਮਾੜੀ ਭਾਵਨਾ ਮੁਸਲਮਾਨਾਂ ਪ੍ਰਤੀ ਹਿੰਦੁਸਤਾਨ 'ਚ ਰੱਖੀ ਗਈ ਹੈ ਮੋਦੀ ਵੱਲੋਂ, ਕਸ਼ਮੀਰ ਦਾ ਜਿਹੜਾ ਤਿੰਨ ਸੌ ਸੱਤਰ ਦਰਜਾ ਵਾਪਸ ਲਿਆ, ਸਟੇਟ ਦਾ ਦਰਜਾ ਜਿਹੜਾ ਉਹਦਾ ਵਾਪਸ ਲਿਆ, ਉਹਦੇ ਕਰਕੇ ਘਟਨਾਵਾਂ ਹੋ ਰਹੀਆਂ ਨੇ। ਇਸ ਕਰਕੇ ਅਸੀਂ ਜਿਹੜੀ ਲੋਕਾਂ ਦੀ ਜਿਹੜੇ ਹੱਕ ਨੇ ਉਹ ਦਿੱਤੇ ਜਾਣ, ਫੇਰ ਹੀ ਇਹ ਘਟਨਾਵਾਂ ਰੁਕ ਸਕਦੀਆਂ।
ਸਰ, ਕਿਸ ਤਰ੍ਹਾਂ ਇਹ ਆਪਰੇਸ਼ਨ ਸਿੰਦੂਰ ਗਲਤ ਹੈ?
ਆਪਰੇਸ਼ਨ ਸੰਦੂਰ ਨਹੀਂ ਗਲਤ, ਅਸੀਂ ਕਹਿੰਦੇ ਆਪਰੇਸ਼ਨ ਸੰਦੂਰ ਦਾ ਜਿਹੜਾ ਬੇਸ ਹੈ ਉਹ ਗਲਤ ਹੈ ਵੀ ਆਪਰੇਸ਼ਨ ਸੰਦੂਰ ਥਾਈਂ ਲੋਕਾਂ ਨੂੰ ਜੰਗ ਦੇ ਵਿੱਚ ਮੂੰਹ 'ਚ ਧੱਕਿਆ ਜਾ ਰਿਹਾ, ਜਿਹ 'ਚ ਦੋਨੇ ਪਾਸੇ ਲਾਸ਼ਾਂ ਵਿਛ ਰਹੀਆਂ ਨੇ ਤੇ ਲੋਕਾਂ ਦਾ ਨੁਕਸਾਨ ਹੋ ਰਿਹਾ, ਜਿਹਦੇ ਕਰਕੇ ਦੋਨੇ ਦੇਸ਼ਾਂ ਦੇ ਜਿਹੜੇ ਆਮ ਲੋਕ ਨੇ ਉਹਨਾਂ ਲਈ ਇਹ ਮੰਦੀ ਲੈ ਕੇ ਆ ਰਿਹਾ।
ਕੀ ਸੁਨੇਹਾ ਦੇਣਾ ਚਾਹੋਗੇ? ਸੁਨੇਹਾ ਕੀ?
ਸੁਨੇਹਾ ਜੇ ਜਿਹੜੀ ਜਿਹੜੀ ਭਰਾ ਮਾਰੂ ਜੰਗ ਹੈ ਬੰਦ ਹੋਣੀ ਚਾਹੀਦੀ ਹੈ ਤੇ ਹੱਕਾਂ ਦੀ ਲੜਾਈ ਅਸੀਂ ਜਾਰੀ ਰੱਖ ਰਹੇ ਹਾਂ।
ਠੀਕ ਹੈ। ਕੀ ਨਾਮ ਹੈ ਸਰ ਤੁਹਾਡਾ?
ਸ਼ਮਸ਼ੇਰ ਸਿੰਘ ਆਸਿਫ, ਪੰਜਾਬ ਕਿਸਾਨ ਯੂਨੀਅਨ। ਦੇਖੋ, ਜੋ ਹਮਲਾ ਹੋਇਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਪਰ ਉਸ ਤੋਂ ਪ੍ਰਤੀ ਜੋ ਵੀ ਹੋਇਆ ਦੋਨਾਂ ਦੇਸ਼ਾਂ ਦੇ ਵਿੱਚ, ਉਸ ਤੇ ਸਾਨੂੰ ਚਿੰਤਾ ਹੈ ਕਿ ਇੱਕ ਭਰਾ ਮਾਰੂ ਜੰਗ ਹੈ, ਇਹ ਬੰਦ ਹੋਣੀ ਚਾਹੀਦੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਜ- ਆਹ ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ?
ਬਹੁਤ ਗਲਤ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ, ਪਰ ਇਹ ਲੋੜ ਤੋਂ ਵੱਧ ਉਹਨੂੰ ਇਸ ਤਰ੍ਹਾਂ ਉੱਤੇ ਚੱਕਿਆ ਗਿਆ ਵੀ ਇਹ ਜਾਤੀਵਾਦ ਨੂੰ ਲੈ ਕੇ ਸਾਡੇ 'ਚ ਭਰਾ ਮਾਰੂ ਜੰਗ ਪੈਦਾ ਕੀਤੀ ਜਾ ਰਹੀ ਹੈ।
ਲਗਾਤਾਰ ਪਾਕਿਸਤਾਨ ਜਗ੍ਹਾ ਦਿੰਦਾ ਆਤੰਕਵਾਦੀ ਨੂੰ ਤੇ ਉਸ ਤੋਂ ਬਾਅਦ ਭਾਰਤ ਦੇ ਵਿੱਚ ਘੁਸ ਕੇ ਆ ਸਾਡੇ ਲੋਕਾਂ ਨੂੰ ਅ, ਬੇ ਅ, ਮੌਤ ਦੇ ਘਾਟ ਉਤਾਰਦੇ ਆ।
ਹੂੰ
ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਲਈ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਵੀ ਇਹ ਬਹੁਤ ਹੀ ਗਲਤ ਗੱਲ ਹੈ ਵੀ ਭਾਰਤ ਇੱਕ ਨਿਆਂਪਸੰਦ ਲੋਕ ਹੈ, ਰਹਿੰਦੇ ਆ ਇੱਥੇ, ਪਰ ਜਿਹੜੀ ਇਹ ਪਾਕਿਸਤਾਨ ਇਸ ਤਰ੍ਹਾਂ ਦਾ ਥੋਪਣਾ ਚਾਹੁੰਦਾ ਸਾਡੇ ਤੇ, ਉਹ ਬਹੁਤ ਮਾੜੀ ਗੱਲ ਆ।
ਹਾਂ।
ਤੇ ਅਸੀਂ ਭਾਰਤ ਸਰਕਾਰ ਨੇ ਜੋ ਕਾਰਵਾਈ ਕੀਤੀ ਹੈ ਉਹਦੀ ਸ਼ਲਾਘਾ ਵੀ ਕਰਦੇ ਹਾਂ, ਪਰ ਇਸ ਚੀਜ਼ ਤੋਂ ਅਸੀਂ ਫੇਰ ਕਹਿੰਦੇ ਹਾਂ ਵੀ ਸਾਨੂੰ ਦੋਨਾਂ ਦੇਸ਼ਾਂ ਨੂੰ ਇਸ ਜੰਗ ਤੋਂ ਬਚਣਾ ਚਾਹੀਦਾ। ਆਮ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਇਹਦੇ 'ਚ।
ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਮਨ ਮਾਰਚ ਕਰ ਰਹੇ ਹਾਂ। ਉਸ ਜਿਹੜੀ ਭਾਰਤ ਤੇ ਪਾਕਿਸਤਾਨ ਦੇ ਹਾਕਮ ਲੋਕਾਂ ਉੱਪਰ ਭਰਾ ਮਾਰੂ ਜੰਗ ਥੋਪ ਰਹੇ ਨੇ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਅਸੀਂ ਅਮਨ ਚਾਹੁੰਦੇ ਹਾਂ ਤੇ ਜੰਗ ਦਾ ਵਿਰੋਧ ਕਰਦੇ ਹਾਂ।
ਸਰ, ਹੋਰ ਕੀ ਮੁੱਖ ਕਾਰਨ ਹੈ, ਕਿਵੇਂ ਦੇਖਦੇ ਹੋ ਜਿਹੜਾ ਆਤੰਕਵਾਦੀ ਹਮਲਾ?
ਅਸੀਂ ਅਸੀਂ ਉਹ ਸਾਰਾ ਕੁਝ ਇਹਦੇ ਵਿੱਚ ਹੀ ਆਉਂਦਾ ਜਦੋਂ ਅੱਤਵਾਦ ਪੈਦਾ ਕਰਨ ਵਾਲੀਆਂ ਨੀਤੀਆਂ ਸਰਕਾਰ ਦੀਆਂ ਨੇ, ਅੱਤਵਾਦ ਪੈਦਾ ਕਰਨ ਵਾਲੀਆਂ ਨੀਤੀਆਂ ਕਾਰਨ ਹੀ ਇਹ ਦੇਸ਼ ਦੇ ਵਿੱਚ ਜਦੋਂ ਲੋਕਾਂ ਨੂੰ ਤੁਸੀਂ ਰੁਜ਼ਗਾਰ, ਸਿਹਤ, ਸਿੱਖਿਆ ਨਹੀਂ ਦਿਓਗੇ ਤਾਂ ਅੱਤਵਾਦ ਪੈਦਾ ਹੋਣ ਦੇ ਕਾਰਨ ਬਣੇ ਰਹਿਣਗੇ। ਉਹਨਾਂ ਨੀਤੀਆਂ ਨੂੰ ਬਦਲਣਾ ਚਾਹੀਦਾ, ਲੋਕਾਂ ਨੂੰ ਰੁਜ਼ਗਾਰ ਤੇ ਸਿਹਤ ਸਹੂਲਤਾਂ ਦਿੱਤੀਆਂ ਜਾਣ ਤਾਂ ਕਿ ਅੱਤਵਾਦ ਰੋਕਿਆ ਜਾ ਸਕੇ।
ਮੇਰਾ ਨਾਮ ਜਗਤਾਰ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਅੱਜ ਕੀ ਮੁੱਖ ਕਾਰਨ ਹੈ ਇੱਥੇ ਡੀਸੀ ਦਫ਼ਤਰ?
ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਸਾਮਰਾਜੀ ਤਾਕਤਾਂ ਨੇ, ਇਹਨਾਂ ਨੇ ਮਤਲਬ ਜੰਗ ਨੂੰ ਇੱਕ ਬਣਾ ਲਿਆ ਢੰਗ ਤਰੀਕਾ ਹੀ ਵੀ ਕਿਵੇਂ ਨਾ ਕਿਵੇਂ ਆਪਾਂ ਜਿਹੜਾ ਹਥਿਆਰ ਆ ਉਹ ਪਕਾਉਣੇ ਆ, ਲੋਕਾਂ ਨੂੰ ਮਰਵਾਉਣਾ ਵਾ। ਤੇ ਅਸੀਂ ਅੱਜ ਅਮਨ ਦੇ ਪੱਖ ਦੇ ਵਿੱਚ ਜਾਂ ਜੰਗ ਵਿਰੋਧੀ ਰੈਲੀ ਕਰਨ ਲਈ ਇੱਥੇ ਇਕੱਠੇ ਹੋਏ ਆ, ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਜੇ ਵੀ ਲੋਕ ਅਮਨ ਚਾਹੁੰਦੇ ਆ, ਕੋਈ ਵੀ ਆ ਜਿਹੜਾ ਜੰਗ ਨਹੀਂ ਚਾਹੁੰਦਾ। ਜੇ ਅਸੀਂ ਪੰਜਾਬ ਨੂੰ ਖੁਸ਼ਹਾਲ ਰੱਖਣਾ ਵਾ, ਦੇਸ਼ ਨੂੰ ਖੁਸ਼ਹਾਲ ਰੱਖਣਾ ਵਾ, ਤਾਂ ਸਾਨੂੰ ਸਾਰਿਆਂ ਨੂੰ ਜੰਗ ਤੋਂ ਬਚਣਾ ਪਊਗਾ, ਕਿਉਂਕਿ ਜੰਗ ਦੇ ਵਿੱਚ ਆਮ ਲੋਕ ਆ ਜਿਹੜੇ ਉਹੀ ਮਰਦੇ ਆ। ਸਾਡੇ ਜਿਹੜੇ ਬਾਲ ਬੱਚੇ ਆ ਜਿਹੜੇ ਮਤਲਬ ਬਾਰਡਰਾਂ ਤੇ ਬੈਠੇ ਆ ਜਾਂ ਬਾਰਡਰਾਂ ਦੀ ਲੜਾਈ ਲੜਨਗੇ, ਉਹਨਾਂ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਵਾ, ਕਿੰਨੀਆਂ ਵਿਧਵਾਵਾਂ ਹੋ ਜਾਣਗੀਆਂ। ਸਾਨੂੰ ਇੱਕ ਗੱਲ ਦਾ ਇਹ ਪਤਾ ਨਹੀਂ ਲੱਗ ਰਿਹਾ ਵੀ ਇਹਨਾਂ ਨੇ ਇੱਕ ਆਪਰੇਸ਼ਨ ਕੀਤਾ ਜਿਹਦਾ ਨਾਂ ਰੱਖਿਆ ਸੰਧੂਰ। ਮੈਨੂੰ ਇਉਂ ਦੱਸੋ ਵੀ ਲੜਾਈ ਸੰਧੂਰ ਲਾਉਂਦੀ ਹੁੰਦੀ ਆ ਕਿ ਲਾਹੁੰਦੀ ਹੁੰਦੀ ਆ?
ਜੇ ਲੜਾਈ ਲੱਗ ਜਾਂਦੀ ਆ, ਸੰਧੂਰ ਲੱਗਣਾ ਨਹੀਂ ਸੀਗਾ। ਕਿੰਨੀਆਂ ਹੀ ਪ੍ਰਭਾਵਾਂ ਦੇ ਸਿਰ ਤੇ ਜਿਹੜਾ ਸੰਧੂਰ ਲੱਗਿਆ ਹੋਇਆ ਨਾ, ਉਹ ਲਹਿ ਜਾਣਾ ਸੀਗਾ। ਅੱਜ ਅਸੀਂ ਸਮੁੱਚੇ ਕਿਸਾਨ ਮੋਰਚਿਆਂ ਵੱਲੋਂ, ਸੰਯੁਕਤ ਕਿਸਾਨ ਮੋਰਚਾ, ਜਨਤਕ ਜਥੇਬੰਦੀਆਂ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਮਾਰਚ ਕਰ ਰਹੇ ਆ ਵੀ ਜਿਹੜੀ ਨਹੱਕੀ ਜੰਗ ਆ, ਜਿਹੜੀ ਲੋਕਾਂ ਦੀ ਜਾਨ ਦਾ ਖੌਅ ਬਣੂਗੀ, ਉਹ ਕਿਸੇ ਵੀ ਕੀਮਤ ਤੇ ਨਹੀਂ ਹੋਣੀ ਚਾਹੀਦੀ।
ਤੁਸੀਂ ਕਿਹਾ ਕਿ ਆਪਰੇਸ਼ਨ ਸਿੰਦੂਰ ਜਿਹੜਾ ਕੀ ਹੈ, ਸਿੰਦੂਰ ਲਾਇਆ, ਇੱਦਾਂ ਦਾ ਤੁਸੀਂ ਕੁਝ ਕਿਹਾ, ਜਿਨ੍ਹਾਂ ਦੇ ਸੁਹਾਗ ਉਜੜ ਗਏ ਉਹਨਾਂ ਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਉਹੀ ਕਹਿੰਦਾ ਵੀ ਜਿਹੜਾ ਜਿਹਦਾ ਸੁਹਾਗ ਉੱਜੜ ਗਿਆ ਉਹਦਾ ਸੰਧੂਰ ਲਹਿੰਦਾ ਹੁੰਦਾ ਕਿ ਲਾਉਂਦੇ ਹੁੰਦੇ ਆ ਉਹਨੂੰ ਆਪਾਂ।
ਉਹਨਾਂ ਨੂੰ ਇੱਕ ਇਨਸਾਫ।
ਅਸੀਂ ਇਹ ਚਾਹੁੰਦੇ ਆ ਵੀ ਸੁਹਾਗ ਨਹੀਂ ਉਜੜਨੇ ਚਾਹੀਦੇ। ਆਪਾਂ ਸੰਧੂਰ ਲਾਉਣਾ ਨਹੀਂਗਾ, ਆਪਾਂ ਸੰਧੂਰ ਲਾਉਣਾ ਵਾ, ਉਹ ਤਾਂ ਹੀ ਲੱਗੂਗਾ ਜੇ ਅਮਨ ਰਹੂਗਾ। ਉਹ ਜਿਹੜੇ ਚਾਰ ਪੰਜ ਬੰਦੇ ਆ ਕੇ ਇਲਤ ਕਰ ਗਏ ਆ, ਉਹ ਆਰਾਮ ਨਾਲ ਆ ਗਏ ਆ ਤੇ ਆਰਾਮ ਨਾਲ ਚਲੇ ਗਏ ਆ। ਜਿਹੜੀ ਅੱਠ ਲੱਖ ਫੌਜ ਬੈਠੀ ਆ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਤੋਂ ਫੜੇ ਕਿਉਂ ਨਹੀਂ ਗਏ? ਤੇ ਅਸੀਂ ਲੋਕਾਂ ਨੂੰ ਐਵੇਂ ਮਰਵਾਈ ਜਾਂਦੇ ਆ। ਜਿੰਨੇ ਜਾਨਾਂ ਗਈਆਂ ਨੇ ਬਾਅਦ ਦੇ ਵਿੱਚ ਨਹੱਕੀਆਂ ਹੀ ਗਈਆਂ ਨੇ। ਤੁਸੀਂ ਤਾਂ ਉਹ ਜਿਹੜੇ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਲੋਕ ਮਰੇ ਆ, ਉਹਨਾਂ ਦੇ ਵਿੱਚ ਉਹਨਾਂ ਦਾ ਕਸੂਰ ਕੀ ਸੀਗਾ? ਜਾਂ ਜਿਹੜੇ ਸਤਾਈ ਮਰੇ ਆ, ਉਹਨਾਂ ਦਾ ਵੀ ਜ਼ੀਰੋ ਪਰਸੈਂਟ ਕਸੂਰ ਆ। ਅਸੀਂ ਅੱਤਵਾਦ ਦੇ ਵਿਰੋਧੀ ਆ। ਅੱਤਵਾਦ ਹਰ ਹਾਲਤ ਦੇ ਵਿੱਚ ਖਤਮ ਹੋਣਾ ਚਾਹੀਦਾ ਵਾ। ਮਤਲਬ ਇਹਦਾ ਕਹਿਣ ਦਾ ਭਾਵ ਹੈ ਜੇ ਆਪਾਂ ਸ਼ਾਂਤੀ ਰੱਖਣੀ ਆ, ਪਰ ਸਰਕਾਰਾਂ ਦੇ ਵੀ ਫਰਜ਼ ਨੇ। ਸਰਕਾਰਾਂ ਇਮਾਨਦਾਰ ਹੋਣ, ਆਪਣੇ ਫਰਜ਼ ਪਛਾਣਨ, ਆਪਦੀਆਂ ਵੋਟਾਂ ਦੀ ਖਾਤਰ ਸਾਡੀਆਂ ਜਾਨਾਂ ਨਾ ਲੈਣ।
ਅੱਤਵਾਦੀਆਂ ਦੇ ਖਿਲਾਫ ਹੋ ਤੁਸੀਂ?
ਹਾਂਜੀ, ਅੱਤਵਾਦ ਦੇ ਖਿਲਾਫ।
ਅੱਤਵਾਦ ਦੇ ਸਾਰੇ ਖਿਲਾਫ ਆ। ਅੱਤਵਾਦ ਦੇ ਕੌਣ ਪੱਖ 'ਚ ਆ? ਕੋਈ ਵੀ ਨਹੀਂ ਚਾਹੁੰਦਾ ਵੀ ਸਾਡੀ ਸੇਫਟੀ ਖਤਰੇ 'ਚ ਪਵੇ। ਅਸੀਂ ਤਾਂ ਰਾਤ ਨੂੰ ਖੇਤਾਂ 'ਚ ਜਾਂਦੇ ਆ, ਅਸੀਂ ਰਾਤ ਨੂੰ ਖੇਤਾਂ 'ਚ ਜਾਣਾ ਪੈਂਦਾ, ਸਾਨੂੰ ਤਾਂ ਪਤਾ ਹੀ ਨਹੀਂ ਅਸੀਂ ਕਿਹੜੇ ਵੇਲੇ ਕਿੱਥੇ ਹੁੰਦੇ ਆ। ਅਸੀਂ ਕਿਵੇਂ ਸਹਿ ਲਾਂਗੇ ਵੀ ਅੱਤਵਾਦ ਹੋਣਾ ਚਾਹੀਦਾ ਵਾ? ਅਸੀਂ ਤਾਂ ਚਾਹੁੰਦੇ ਆ ਵੀ ਹਰੇਕ ਬੰਦਾ ਵਾ, ਜਿਹੜੀ ਹਰੇਕ ਬੰਦੇ ਦੀ ਜਾਨ ਆ ਉਹ ਮਹਿਫੂਜ਼ ਹੋਣੀ ਚਾਹੀਦੀ ਆ। ਸੁਰੱਖਿਆ ਜ਼ਰੂਰੀ ਆ। ਸੁਰੱਖਿਆ ਦੇ ਨਾਲ ਹੀ ਆਪਣੀ ਜਿਹੜੇ ਦੇਸ਼ ਦੀ ਤਰੱਕੀ ਹੋਊਗੀ, ਖੁਸ਼ਹਾਲੀ ਹੋਊਗੀ, ਲੋਕ ਬੇਡਰ ਹੋ ਕੇ ਰਹਿਣਗੇ। ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਜੀ ਅਮਨਦੀਪ ਸਿੰਘ ਲਾਲਤੋਂ, ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਸੂਬੇ ਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਆ ਜੀ।
ਤਾਂ ਕੀ ਨਾਮ ਹੈ ਤੁਹਾਡਾ? ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਆਤੰਕਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਵਾ ਪਹਿਲਗਾਮ ਦੇ ਵਿੱਚ?
ਦੇਖੋ ਜੀ, ਜੋ ਅੱਤਵਾਦੀ ਹਮਲਾ ਹੋਇਆ, ਅਸੀਂ ਉਹਦੀ ਸੰਯੁਕਤ ਮੋਰਚੇ ਵੱਲੋਂ ਪੂਰੀ ਨਿੰਦਾ ਕਰਦੇ ਹਾਂ, ਨਹੀਂ ਹੋਣਾ ਚਾਹੀਦਾ। ਪਰ ਇੱਕ ਚੀਜ਼ ਵੇਖਣ ਵਾਲੀ ਆ ਕਿ ਜਿਹੜੇ ਉਹ ਅੱਤਵਾਦੀ ਆਏ, ਚਾਰ ਪੰਜ ਜਣੇ ਜਿੰਨੇ ਵੀ ਆਏ, ਉਹ ਬਾਰਡਰ ਟੱਪ ਕੇ ਆਏ ਤੇ ਬੰਦੇ ਆਪਣੇ ਮਾਰ ਕੇ ਦੁਬਾਰੇ ਫੇਰ ਚਲੇ ਗਏ। ਉਸ ਟਾਈਮ ਜੋ ਆਪਣੀ ਸਰਕਾਰ ਸੀ, ਉੱਤੇ ਆਪਣੀ ਫੌਜ ਸੀ, ਉਹ ਕੀ ਕਰਦੀ ਸੀ? ਕਿਉਂ ਜੇ ਬੰਦੇ ਕੋਈ ਇਹਦਾ ਹੈ ਨਹੀਂ ਵੀ ਉਹਨਾਂ ਛੋਟੇ ਮੋਟੇ ਹਥਿਆਰਾਂ ਨਾਲ ਬੰਦੇ ਹਮਲਾ ਕੀਤਾ। ਐਡੇ ਐਡੇ ਵੱਡੇ ਮਾਰੂ ਹਥਿਆਰ ਸੀ, ਉਹ ਲੈ ਕੇ ਆਇਆ, ਉਸ ਪੁਲਿਸ ਨੇ ਚੌਕਸੀ ਕਿਉਂ ਨਹੀਂ ਵਰਤੀ? ਨੰਬਰ ਦੋ, ਜੋ ਇਹਨਾਂ ਨੇ ਹੁਣ ਸਰਕਾਰ ਨੇ ਚਲਾਇਆ, ਜੋ ਉਹਦੇ ਪ੍ਰਧਾਨ ਸਾਹਿਬ ਦੱਸ ਕੇ ਹਟੇ ਆ ਵੀ ਆਪਰੇਸ਼ਨ ਸੰਧੂਰ ਦੇ ਨਾਂ ਤੇ ਚਲਾਤਾ ਇਹਨਾਂ ਨੇ, ਜਿਹੜਾ ਇਹ ਸੰਧੂਰ ਲਗਾਇਆ ਨਹੀਂ ਹੈ, ਜਿਹੜੇ ਹੋਰ ਵੀ ਉੱਜੜੇ ਆ, ਹੁਣ ਅੱਤਵਾਦੀ ਜਿਹੜੇ ਮੈਨੂੰ ਲੱਗਦਾ ਨਹੀਂ ਕੋਈ ਮਰਿਆ, ਉਹ ਵੀ ਨਜਾਇਜ਼ ਬੰਦੇ ਜਿਹੜੇ ਹੈਗੇ ਉਹੀ ਮਾਰੇ ਗਏ ਆ, ਹੁਣ ਜਿਹੜੇ ਹੋਰ ਵੀ ਮਰੇ ਨੇ।
ਤੁਹਾਡਾ ਸਵਾਲ ਹੈ ਕਿ ਜਿਹੜੀ ਸਰਕਾਰ ਹੈ ਉਹ ਬੇ ਬੇ- ਬੇਬੁਨਿਆਦ ਨੂੰ ਮਾਰ ਰਹੀ ਹੈ?
ਹਾਂਜੀ ਬਈ ਬਿਲਕੁਲ ਜੀ। ਹੁਣ ਦੇਖੋ, ਜਿਹੜੇ ਇਹਨਾਂ ਨੇ ਸੰਧੂਰ ਆਪਰੇਸ਼ਨ ਦੇ ਨਾਂ ਤੇ ਚਲਾਇਆ ਸੀ, ਹੁਣ ਜਿੰਨੇ ਬੰਦੇ ਨਜਾਇਜ਼ ਮਾਰੇ ਗਏ ਆ ਜਾਂ ਜਿਨ੍ਹਾਂ ਦੇ ਘਰਾਂ ਤੇ ਮਿਜ਼ਾਈਲਾਂ ਡਿੱਗੀਆਂ, ਨੁਕਸਾਨ ਹੋਇਆ, ਉਹਨਾਂ ਦਾ ਕੋਈ ਕਸੂਰ ਹੀ ਨਹੀਂ ਸੀ ਇਹ ਨਾਲ। ਉਹ ਤਾਂ ਬਿਲਕੁਲ ਬੇਕਸੂਰ ਬੰਦੇ ਸੀ, ਆਪਦੇ ਘਰਾਂ 'ਚ ਬੈਠੇ ਸੀ।
ਸੁਰੱਖਿਆ ਕਰਮੀ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੀ?
ਉਹ ਬਿਲਕੁਲ ਵੀ ਮੈਂ ਕਹਾਂਗੇ ਕਿ ਜ਼ੀਰੋ ਪਰਸੈਂਟ ਇਹਨਾਂ ਦੀ, ਤੇ ਜਦੋਂ ਕਿ ਆਮ ਬੰਦਾ ਦੇਖੋ, ਕਿਸਾਨ ਨੇ ਜਾਣਾ ਸੀ, ਕਿਸਾਨ ਨੂੰ ਬਾਰਡਰ ਟੱਪ ਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ, ਹਰਿਆਣੇ ਦੇ ਬਾਰਡਰ ਤੇ ਰੋਕ ਲਿਆ। ਪਰ ਇਹਨਾਂ ਨੇ ਜੋ ਅੱਤਵਾਦੀ ਸੀ, ਅੱਤਵਾਦੀ ਬਾਰਡਰ ਟੱਪ ਕੇ ਆਉਂਦੇ ਆ, ਬੰਦੇ ਮਾਰ ਕੇ ਫੇਰ ਚਲੇ ਜਾਂਦੇ ਆ। ਇੱਥੇ ਆਪਾਂ ਸਰਕਾਰ ਦੀ ਨਲਾਇਕੀ ਕਹਾਂਗੇ, ਹੋਰ ਕੁਝ ਨਹੀਂ ਹੈ ਜੀ।